ਲਾਡੀ ਆਖਰੀ ਭਾਗ। ਸੁੱਖਾ ਆਪਣੀ ਗਲਤੀ ਤੇ ਸ਼ਰਮਿੰਦਾ ਹੁੰਦਾ ਤੇ ਸੋਚਦਾ, ਲਾਡੀ ਨੂੰ ਜੇਕਰ ਪਤਾ ਲੱਗਾ ਤੇ ਉਹ ਕੀ ਸੋਚੇਗੀ। ਜੱਸੀ ਸੁੱਖੇ ਨੂੰ ਕਹਿੰਦੀ ਕਿ ਤੂੰ ਹੁਣ ਮੇਰਾ ਹੋ ਚੁੱਕਾ ਹੈ, ਤੂੰ ਭੁੱਲ ਜਾ ਆਪਣੀ ਪਤਨੀ ਨੂੰ, ਅਸੀਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ। ਸੁੱਖਾ ਬਹੁਤ ਉਦਾਸ ਹੁੰਦਾ। ਉਧਰ ਲਾਡੀ ਨੂੰ ਉਸਦੀ ਮਾਂ ਕਹਿੰਦੀ, ਪੁੱਤ ਸੁੱਖੇ ਨੂੰ ਫੋਨ ਕਰ ਲਈਂ, ਐਨਾ ਵੀ ਕੀ ਗੁੱਸਾ। ਲਾਡੀ ਫੋਨ ਕਰਦੀ ਹੈ ਤੇ ਸੁੱਖਾ ਉਹਦੇ ਨਾਲ ਗੱਲ ਨਹੀਂ ਕਰ ਪਾਉਂਦਾ, ਆਪਣੇ ਆਪ ਤੇ ਬਹੁਤ ਸ਼ਰਮਿੰਦਾ ਹੁੰਦਾ। ਲਾਡੀ ਕਹਿੰਦੀ, ਕੀ ਗੱਲ ਹੋਈ, ਐਨੇ ਚੁੱਪ ਕਿਉਂ ਆ? ਸੁੱਖਾ ਕੋਈ ਖਾਸ ਗੱਲ ਨਹੀਂ ਕਰਦਾ। ਹੁਣ ਥੋੜ੍ਹੇ ਦਿਨਾਂ ਬਾਅਦ ਜੱਸੀ ਕਹਿੰਦੀ ਕਿ ਮੈਂ ਪ੍ਰੈਗਨੈਂਟ ਹਾਂ। ਉਹ ਸੁੱਖੇ ਨੂੰ ਕਹਿੰਦੀ ਕਿ ਮੈਂ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਸੁੱਖਾ ਆਖਦਾ, ਇਹ ਕਿਵੇਂ ਹੋ ਸਕਦਾ, ਮੈਂ ਤੇਰੇ ਨਾਲ ਕੋਈ ਵਿਆਹ ਨਹੀਂ ਕਰਵਾਇਆ, ਫਿਰ ਇਹ ਬੱਚਾ ਕਿਵੇਂ ਰੱਖ ਸਕਦਾ ਮੈਂ? ਜੱਸੀ ਕਹਿੰਦੀ ਕਿ ਇੱਥੇ ਇਹੋ ਆਮ ਜਿਹੀ ਗੱਲ ਹੈ, ਬਹੁਤ ਸਾਰੇ ਲੋਕ ਬਿਨਾਂ ਵਿਆਹ ਤੋਂ ਹੀ ਆਪਣੇ ਬਿਨਾਂ ਵਿਆਹ ਤੋਂ ਹੀ ਪਤੀ ਪਤਨੀ ਵਾਂਗ ਰਹਿੰਦੇ ਆ, ਉਹਨਾਂ ਦੇ ਬੱਚੇ ਵੀ ਹੁੰਦੇ ਹਨ। ਸੁੱਖਾ ਹੁਣ ਵਾਪਸ ਪੰਜਾਬ ਜਾਣ ਦੀ ਤਿਆਰੀ ਕਰਨ ਲੱਗਾ। ਉਹ ਜੱਸੀ ਤੋਂ ਚੋਰੀ ਨਿਕਲ ਜਾਣਾ ਚਾਹੁੰਦਾ ਸੀ ਉੱਥੋਂ, ਪਰ ਉਸ ਨੂੰ ਪਤਾ ਲੱਗ ਜਾਂਦਾ ਤੇ ਕਹਿੰਦੀ ਕਿ ਜੇਕਰ ਤੂੰ ਇੱਥੋਂ ਵਾਪਸ ਜਾਣ ਬਾਰੇ ਸੋਚਿਆ ਵੀ, ਮੈਂ ਪੁਲਿਸ ਬੁਲਾ ਲੈਣੀ ਤੇ ਫਿਰ ਪਿਆ ਰਹੀਂ ਜੇਲ੍ਹ ਵਿੱਚ ਸਾਰੀ ਉਮਰ। ਹੁਣ ਸੁੱਖੇ ਦੀ ਉਹਦੇ ਪਰਿਵਾਰ ਨਾਲ ਗੱਲ ਵੀ ਨਹੀਂ ਸੀ ਹੁੰਦੀ। ਜਦੋਂ ਵੀ ਸੁੱਖੇ ਦੇ ਪਰਿਵਾਰ ਦਾ ਫੋਨ ਆਉਂਦਾ, ਜੱਸੀ ਦੱਸਦੀ ਨਹੀਂ ਸੀ ਸੁੱਖੇ ਨੂੰ, ਜਾਂ ਆਖ ਦਿੰਦੀ ਇੱਥੇ ਕੋਈ ਨਹੀਂ ਰਹਿੰਦਾ। ਹੁਣ ਸੁੱਖੇ ਦੀ ਭੈਣ ਨੂੰ ਲਾਡੀ ਕਹਿੰਦੀ ਕਿ ਤੁਸੀਂ ਕੁਝ ਪਤਾ ਕਰੋ, ਕਿਉਂ ਨਹੀਂ ਗੱਲ ਕਰਦੇ ਸਾਡੇ ਨਾਲ ਅਤੇ ਕਿੱਥੇ ਹਨ। ਸੁੱਖੇ ਦੀ ਭੈਣ ਜੱਸੀ ਦੇ ਘਰ ਜਾਂਦੀ ਤੇ ਕਹਿੰਦੀ, ਸੁੱਖਾ ਕਿੱਥੇ ਹੈ? ਸੁੱਖਾ ਆਉਂਦਾ ਤੇ ਉਹਦੀ ਭੈਣ ਕਹਿੰਦੀ, ਚੱਲ ਮੇਰੇ ਨਾਲ। ਜੱਸੀ ਕਹਿੰਦੀ ਕਿ ਇਹ ਨਹੀਂ ਜਾ ਸਕਦਾ, ਹੁਣ ਇਹੋ ਮੇਰੇ ਬੱਚੇ ਦਾ ਬਾਪ ਬਣਨ ਵਾਲਾ ਹੈ। ਸੁੱਖੇ ਦੀ ਭੈਣ ਗੁੱਸੇ ਵਿੱਚ ਕਹਿੰਦੀ, ਇਹ ਕੀ ਕਹਿ ਰਹੀ ਆਂ? ਉਹ ਸੁੱਖੇ ਵੱਲ ਦੇਖਦੀ ਤੇ ਕਹਿੰਦੀ, ਤੂੰ ਦੱਸ, ਇਹ ਜੋ ਕਹਿੰਦੀ ਸੱਚ ਆ? ਸੁੱਖਾ ਨੀਵੀਂ ਪਾ ਕੇ ਹਾਂ ਵਿੱਚ ਸਿਰ ਹਿਲਾ ਦਿੰਦਾ। ਉਹਦੀ ਭੈਣ ਸੁੱਖੇ ਨੂੰ ਬਹੁਤ ਕੁਝ ਬੋਲਦੀ ਤੇ ਰੋਂਦੀ ਰੋਂਦੀ ਚਲੇ ਜਾਂਦੀ। ਸੁੱਖੇ ਦੀ ਭੈਣ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਜੇਕਰ ਤੁਸੀਂ ਉਦੋਂ ਸੁੱਖੇ ਨੂੰ ਆਪਣੇ ਘਰ ਰੱਖ ਲੈਂਦੇ ਤਾਂ ਇਹੋ ਦਿਨ ਨਾ ਦੇਖਣਾ ਪੈਂਦਾ। ਹੁਣ ਮੈਂ ਕੀ ਆਖਾਂ ਆਪਣੇ ਮਾਂ-ਬਾਪ ਨੂੰ ਤੇ ਰੱਬ ਦਾ ਰੂਪ ਲਾਡੀ ਨੂੰ। ਉਹ ਆਪਣੇ ਮਾਂ-ਬਾਪ ਨੂੰ ਉੱਦਾਂ ਕਹਿ ਦਿੰਦੀ ਹੈ ਕਿ ਸੁੱਖਾ ਜੱਸੀ ਦੇ ਘਰ ਰਹਿੰਦਾ, ਉਹੀ ਉਹਨੂੰ ਫੋਨ ਕਰਨ ਤੋਂ ਰੋਕਦੀ, ਪਰ ਬੱਚੇ ਵਾਲੀ ਗੱਲ ਨਹੀਂ ਦੱਸਦੀ। ਲਾਡੀ ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਰੋਂਦੀ ਰਹਿੰਦੀ। ਕੋਈ ਕਹਿੰਦਾ ਕਿ ਉਹਨੇ ਕਿੱਥੇ ਆਉਣਾ, ਕੋਈ ਕਹਿੰਦਾ ਕਿ ਦੂਜਾ ਵਿਆਹ ਕਰਵਾ ਲਿਆ ਹੋਣਾ ਉਹਨੇ।
ਲਾਡੀ ਦੀ ਬੇਟੀ ਪੰਜ ਸਾਲ ਦੀ ਹੋ ਗਈ ਸੀ। ਉਹ ਆਪਣੇ ਪਾਪਾ ਬਾਰੇ ਪੁੱਛਦੀ ਕਿ ਕਦੋਂ ਆਉਣਗੇ। ਉਹ ਕਹਿੰਦੀ ਕਿ ਉਸਦੀ ਫਰੈਂਡ ਦੇ ਮੰਮੀ ਪਾਪਾ ਉਸਨੂੰ ਘੁਮਾਉਣ ਲੈ ਜਾਂਦੇ, ਮੇਰੇ ਪਾਪਾ ਨਹੀਂ ਆਉਂਦੇ। ਲਾਡੀ ਕੋਲ ਕੋਈ ਜਵਾਬ ਨਾ ਹੁੰਦਾ। ਹੁਣ ਸੁੱਖਾ ਜ਼ਿਆਦਾ ਹੀ ਸ਼ਰਾਬ ਪੀਣ ਲੱਗ ਪਿਆ ਸੀ। ਉਸ ਨੂੰ ਆਪਣੀ ਜ਼ਿੰਦਗੀ ਤੋਂ ਨਫ਼ਰਤ ਹੋ ਗਈ ਸੀ। ਜੱਸੀ ਇੱਕ ਲੜਕੀ ਨੂੰ ਜਨਮ ਦਿੰਦੀ, ਉਸ ਦਾ ਨਾਮ ਸੀਰਤ ਰੱਖਦੀ। ਹੁਣ ਸਾਰੇ ਚਾਹੁੰਦੇ ਸੀ ਕਿ ਇੱਕ ਵਾਰ ਲਾਡੀ ਸੁੱਖੇ ਕੋਲ ਚਲੀ ਜਾਵੇ। ਲਾਡੀ ਦੀ ਭਾਬੀ ਦੇ ਭਰਾ ਦਾ ਵਿਆਹ ਹੁੰਦਾ। ਉਹ ਕਹਿੰਦੀ ਕਿ ਅਸੀਂ ਰਾਹਦਾਰੀ ਭੇਜਦੇ ਹਾਂ, ਸ਼ਾਇਦ ਵੀਜ਼ਾ ਲੱਗ ਜਾਵੇ। ਉਹ ਇੱਕ ਏਜੰਟ ਨਾਲ ਗੱਲ ਕਰਦੇ। ਉਹ ਕਹਿੰਦਾ ਕਿ ਉਹਦੇ ਇਕੱਲੀ ਦੇ ਹੀ ਭਰੋ ਕਾਗਜ਼, ਜੇਕਰ ਬੱਚੇ ਦੇ ਨਾਲ ਭਰੇ ਤੇ ਸ਼ਾਇਦ ਵੀਜ਼ਾ ਨਾ ਲੱਗੇ। ਲਾਡੀ ਕਹਿੰਦੀ ਕਿ ਮੈਂ ਸਿਮਰਨ ਤੋਂ ਬਿਨਾਂ ਨਹੀਂ ਜਾਣਾ। ਸਾਰੇ ਉਹਨੂੰ ਸਮਝਾਉਂਦੇ ਕਿ ਜੇਕਰ ਤੇਰਾ ਵੀਜ਼ਾ ਲੱਗ ਜਾਵੇ ਤਾਂ ਤੂੰ ਸੁੱਖੇ ਨੂੰ ਜਲਦੀ ਤਾਂ ਤੂੰ ਸੁੱਖੇ ਨੂੰ ਮਿਲ ਜਲਦੀ ਵਾਪਸ ਆ ਜਾਵੀਂ। ਅਸੀਂ ਇੱਥੇ ਸਾਰੇ ਹਾਂ ਸਿਮਰਨ ਦਾ ਖਿਆਲ ਰੱਖਣ ਲਈ। ਲਾਡੀ ਦੇ ਪੇਪਰ ਭਰੇ ਜਾਂਦੇ ਤੇ ਉਹਦਾ ਵੀਜ਼ਾ ਲੱਗ ਜਾਂਦਾ। ਉਹ ਆਪਣੇ ਭਰਾ ਕੋਲ ਜਾਂਦੀ ਤੇ ਉੱਥੇ ਭਾਬੀ ਦੇ ਭਰਾ ਦਾ ਵਿਆਹ ਹੋ ਜਾਣ ਤੋਂ ਬਾਅਦ ਸੁੱਖੇ ਨੂੰ ਮਿਲਣ ਆਪਣੇ ਭਰਾ ਭਾਬੀ ਨਾਲ ਚੱਲ ਪਈ। ਉਹ ਸਾਰੇ ਸੁੱਖੇ ਦੀ ਭੈਣ ਦੇ ਘਰ ਜਾਂਦੇ। ਲਾਡੀ ਨੂੰ ਸੁੱਖੇ ਨਾਲ ਮਿਲਣ ਦਾ ਬਹੁਤ ਚਾਅ ਸੀ। ਸੁੱਖੇ ਦੀ ਭੈਣ ਕਹਿੰਦੀ ਕਿ ਅਜੇ ਸੁੱਖਾ ਕੰਮ ਤੇ ਹੋਣਾ, ਅਸੀਂ ਘੁੰਮਣ ਚੱਲਦੇ ਹਾਂ। ਸੁੱਖੇ ਦੀ ਭੈਣ ਸੋਚਦੀ ਹੁੰਦੀ ਕਿ ਕਿਵੇਂ ਮਿਲਾਵਾਂ ਲਾਡੀ ਨੂੰ ਸੁੱਖੇ ਨਾਲ। ਲਾਡੀ ਦਾ ਬਿਲਕੁਲ ਵੀ ਮਨ ਨਹੀਂ ਹੁੰਦਾ ਘੁੰਮਣ ਦਾ। ਉਹ ਕਹਿੰਦੀ, ਤੁਸੀਂ ਜਾਓ, ਮੈਂ ਇੱਥੇ ਰਹਿੰਦੀ ਹਾਂ। ਪਰ ਉਹ ਉਸਨੂੰ ਵੀ ਨਾਲ ਲੈ ਜਾਂਦੇ। ਉਹ ਸ਼ਾਪਿੰਗ ਮਾਲ ਵਿੱਚੋਂ ਆ ਰਹੇ ਹੁੰਦੇ ਤੇ ਉਹਨਾਂ ਦੇ ਬਿਲਕੁਲ ਸਾਹਮਣੇ ਸੁੱਖਾ ਇੱਕ ਅੱਧਖੜ ਔਰਤ ਜੱਸੀ ਨਾਲ ਇੱਕ ਛੋਟਾ ਬੱਚਾ ਚੁੱਕੀ ਆ ਰਿਹਾ ਹੁੰਦਾ। ਲਾਡੀ ਦੀ ਨਜ਼ਰ ਸੁੱਖੇ ਤੇ ਪੈਂਦੀ ਤੇ ਸੁੱਖਾ ਵੀ ਦੇਖ ਲੈਂਦਾ ਉਹਨਾਂ ਸਭ ਨੂੰ। ਲਾਡੀ ਸਭ ਸਮਝ ਜਾਂਦੀ, ਉਸ ਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ ਪੈਂਦੀ। ਉਹਦਾ ਸਿਰ ਚਕਰਾਉਣ ਲੱਗ ਪੈਂਦਾ। ਸੁੱਖਾ ਸ਼ਰਮ ਦੇ ਮਾਰੇ ਨੀਵੀਂ ਪਾਈ ਰੱਖਦਾ। ਲਾਡੀ ਦਾ ਭਰਾ ਕਹਿੰਦਾ, ਇਹ ਔਰਤ ਤੇ ਬੱਚਾ ਕੌਣ ਹਨ? ਜੱਸੀ ਕਹਿੰਦੀ, ਇਹ ਸਾਡੀ ਦੋਨਾਂ ਦੀ ਬੇਟੀ ਹੈ। ਲਾਡੀ ਚੱਕਰ ਆਉਣ ਨਾਲ ਥੱਲੇ ਡਿੱਗ ਪੈਂਦੀ। ਸੁੱਖੇ ਦੀ ਭੈਣ ਐਂਬੂਲੈਂਸ ਬੁਲਾਉਂਦੀ ਤੇ ਲਾਡੀ ਨੂੰ ਹਸਪਤਾਲ ਲੈ ਜਾਂਦੇ। ਜੱਸੀ ਸੁੱਖੇ ਨੂੰ ਬਾਂਹ ਤੋਂ ਫੜ ਕੇ ਅੱਗੇ ਵੱਲ ਤੁਰ ਪੈਂਦੀ। ਹੁਣ ਲਾਡੀ ਜਿੱਦ ਕਰਦੀ ਕਿ ਮੈਨੂੰ ਜਲਦੀ ਪੰਜਾਬ ਭੇਜ ਦਿਓ, ਮੇਰਾ ਘਰ ਬਰਬਾਦ ਹੋ ਗਿਆ। ਰੋਂਦੀ ਰਹਿੰਦੀ ਹਰ ਵੇਲੇ। ਲਾਡੀ ਦਾ ਭਰਾ ਤੇ ਸੁੱਖੇ ਦੀ ਭੈਣ ਜੀਜਾ ਜਾਂਦੇ ਜਾਂਦੇ ਸੁੱਖੇ ਨੂੰ ਸਮਝਾਉਣ, ਪਰ ਜੱਸੀ ਵਰਗੀ ਚਲਾਕ ਔਰਤ ਉਹਨਾਂ ਨੂੰ ਗੱਲ ਹੀ ਨਾ ਆਉਣ ਦਿੰਦੀ। ਹੁਣ ਲਾਡੀ ਪੰਜਾਬ ਆ ਜਾਂਦੀ ਆਪਣੇ ਘਰ ਤੇ ਸਾਰੀ ਗੱਲ ਸੱਸ ਸਹੁਰੇ ਨੂੰ ਦੱਸਦੀ। ਉਸ ਦਾ ਸਹੁਰਾ ਹੱਥ ਜੋੜ ਕੇ ਕਹਿੰਦਾ ਕਿ ਧੀਏ, ਮੈਨੂੰ ਨਹੀਂ ਸੀ ਪਤਾ ਕਿ ਸੁੱਖਾ ਐਦਾਂ ਕਰੇਗਾ। ਮੇਰਾ ਉਹਨੂੰ ਬਾਹਰ ਭੇਜਣ ਦਾ ਫੈਸਲਾ ਬਿਲਕੁਲ ਗਲਤ ਸੀ।
ਲਾਡੀ ਦੇ ਮਾਂ-ਬਾਪ ਵੀ ਹੁਣ ਕੈਨੇਡਾ ਚਲੇ ਗਏ ਸੀ, ਆਪਣੇ ਪੁੱਤਰ ਕੋਲ ਜਾਣ ਲੱਗੇ। ਲਾਡੀ ਦਾ ਬਾਪ ਕਹਿੰਦਾ ਕਿ ਪੁੱਤ, ਜਦੋਂ ਤੂੰ ਜੰਮੀ ਸੀ ਤੇ ਮੈਨੂੰ ਕੋਈ ਖਾਸ ਖੁਸ਼ੀ ਨਹੀਂ ਸੀ ਹੋਈ, ਕਿਉਂਕਿ ਸਮਾਜ ਵਿੱਚ ਧੀਆਂ ਦੇ ਦੁੱਖ ਦੇਖਦਾ ਸੀ ਮੈਂ। ਧੀਆਂ ਮਾੜੀਆਂ ਨਹੀਂ ਹੁੰਦੀਆਂ, ਬਸ ਰੱਬ ਇਹਨਾਂ ਦੇ ਲੇਖ ਮਾੜੇ ਨਾ ਲਿਖੇ। ਲਾਡੀ ਦੀ ਬੇਟੀ ਹੁਣ ਜਿੱਦਾਂ ਜਿੱਦਾਂ ਵੱਡੀ ਹੋ ਰਹੀ ਸੀ, ਉਹਦੀ ਆਪਣੇ ਬਾਪ ਪ੍ਰਤੀ ਨਫ਼ਰਤ ਵੀ ਵੱਧ ਗਈ ਸੀ। ਉਹ ਹੁਣ ਸਭ ਸਮਝਦੀ ਸੀ। ਉਹ ਲਾਡੀ ਜੋ ਕਦੇ ਪਰੀਆਂ ਦੀ ਰਾਣੀ ਵਾਂਗ ਰਹਿੰਦੀ ਸੀ, ਹੁਣ ਸੁੱਕ ਕੇ ਤੀਲਾ ਹੋ ਗਈ। ਹੁਣ ਤੇ ਕਈ ਕਈ ਦਿਨ ਇੱਕ ਹੀ ਸੂਟ ਪਾਈ ਰੱਖਣਾ, ਹਰ ਵੇਲੇ ਸੋਚਾਂ ਵਿੱਚ ਡੁੱਬੇ ਰਹਿਣਾ। ਉਹ ਕਦੇ-ਕਦੇ ਸੁੱਖੇ ਦੀ ਦਿੱਤੀ ਚੇਨ ਕੱਢ ਕੇ ਦੇਖਦੀ ਤੇ ਰੋਂਦੀ। ਲਾਡੀ ਦੀ ਸੱਸ ਇਸ ਦੁਨੀਆ ਤੇ ਨਹੀਂ ਰਹੀ ਸੀ। ਲਾਡੀ ਦੇ ਸਹੁਰੇ ਨੇ ਸੁੱਖੇ ਨੂੰ ਬੇਦਖਲ ਕਰ ਦਿੱਤਾ ਸੀ ਤੇ ਸਾਰੀ ਜ਼ਮੀਨ ਜਾਇਦਾਦ ਆਪਣੀ ਪੋਤੀ ਅਤੇ ਨੂੰਹ ਦੇ ਨਾਮ ਕਰਵਾ ਦਿੱਤੀ ਸੀ। ਉਸਨੇ ਸੁੱਖੇ ਨੂੰ ਦੱਸ ਵੀ ਦਿੱਤਾ ਸੀ ਕਿ ਤੈਨੂੰ ਕਾਨੂੰਨੀ ਤੌਰ ਤੇ ਬੇਦਖਲ ਕਰ ਦਿੱਤਾ ਹੈ, ਪਰ ਸੁੱਖੇ ਨੂੰ ਕੋਈ ਦੁੱਖ ਨਹੀਂ ਸੀ ਇਸ ਗੱਲ ਦਾ। ਉਹ ਸੋਚਦਾ ਕਿ ਮੈਂ ਇਸੇ ਲਾਇਕ ਹੀ ਸੀ, ਨਾ ਮੈਂ ਚੰਗਾ ਪੁੱਤ ਬਣ ਸਕਿਆ ਤੇ ਨਾ ਹੀ ਚੰਗਾ ਪਤੀ। ਸੁੱਖੇ ਦੀ ਭੈਣ ਨੇ ਵੀ ਰਿਸ਼ਤਾ ਤੋੜ ਦਿੱਤਾ ਸੀ ਉਹਦੇ ਨਾਲ। ਸੁੱਖਾ ਸੋਚਦਾ ਕਿ ਮੇਰੀ ਇੱਕ ਗਲਤੀ ਨੇ ਮੈਨੂੰ ਰੋਲ ਕੇ ਰੱਖ ਦਿੱਤਾ। ਲਾਡੀ ਦੀ ਬੇਟੀ ਸਿਮਰਨ ਅਠਾਰਾਂ ਸਾਲਾਂ ਦੀ ਹੋ ਗਈ ਸੀ। ਉਹ ਕਾਲਜ ਜਾਣ ਲੱਗ ਪਈ ਸੀ। ਜਦੋਂ ਸੁੱਖਾ ਕੈਨੇਡਾ ਗਿਆ ਸੀ, ਸਿਮਰਨ ਇੱਕ ਸਾਲ ਦੀ ਹੀ ਸੀ। ਹੁਣ ਸਿਮਰਨ ਭੁੱਲ ਚੁੱਕੀ ਸੀ ਉਸਦਾ ਕੋਈ ਬਾਪ ਵੀ ਹੈ। ਉੱਧਰ ਜੱਸੀ ਦੀਆਂ ਆਦਤਾਂ ਠੀਕ ਨਹੀਂ ਸਨ। ਉਹ ਹਰ ਵੇਲੇ ਨਸ਼ੇ ਵਿੱਚ ਰਹਿੰਦੀ। ਸੀਰਤ ਨੂੰ ਸ਼ੁਰੂ ਤੋਂ ਹੀ ਸੁੱਖਾ ਸੰਭਾਲਦਾ। ਜੱਸੀ ਤੇ ਜੱਸੀ ਨੇ ਤੇ ਸੀਰਤ ਨੂੰ ਸਿਰਫ ਇਸ ਲਈ ਜੰਮਿਆ ਸੀ ਕਿ ਸੁੱਖੇ ਨੂੰ ਆਪਣੇ ਨਾਲ ਹਮੇਸ਼ਾ ਲਈ ਰੱਖ ਸਕੇ। ਉੱਦਾਂ ਉਹ ਕੋਈ ਧਿਆਨ ਨਹੀਂ ਸੀ ਦਿੰਦੀ ਉਸ ਵੱਲ। ਇੱਕ ਦਿਨ ਜੱਸੀ ਨੂੰ ਅਟੈਕ ਆਇਆ ਤੇ ਉਸ ਦੀ ਮੌਤ ਹੋ ਗਈ। ਹੁਣ ਜੱਸੀ ਨਾਮ ਦੀ ਆਫਤ ਜਾ ਚੁੱਕੀ ਸੀ ਉਹਦੀ ਜ਼ਿੰਦਗੀ ਵਿੱਚੋਂ। ਹੁਣ ਇੱਕ ਦਿਨ ਸੁੱਖੇ ਦਾ ਦਿਲ ਆਪਣੀ ਭੈਣ ਨੂੰ ਮਿਲਣ ਨੂੰ ਕੀਤਾ। ਉਹ ਉਸ ਦੇ ਘਰ ਗਿਆ। ਭੈਣ ਦਰਵਾਜ਼ਾ ਖੋਲ੍ਹਦੀ ਹੈ ਤੇ ਗੁੱਸੇ ਵਿੱਚ ਕਹਿੰਦੀ ਕਿ ਹੁਣ ਕੀ ਕਰਨ ਆਇਆ? ਕਹਿੰਦਾ, ਮਾਫ਼ੀ ਮੰਗਣ। ਭੈਣ ਕਹਿੰਦੀ, ਕਿਹਦੇ ਕਿਹਦੇ ਕੋਲੋਂ ਮਾਫ਼ੀ ਮੰਗੇਗਾ? ਭੈਣ ਉਸ ਨੂੰ ਅੰਦਰ ਬੈਠਣ ਨੂੰ ਕਹਿੰਦੀ। ਉਹ ਦੱਸਦਾ ਕਿ ਜੱਸੀ ਤੇ ਹੁਣ ਇਸ ਦੁਨੀਆ ਤੇ ਨਹੀਂ। ਉਸ ਦੀ ਭੈਣ ਕਹਿੰਦੀ ਕਿ ਤੈਨੂੰ ਪਤਾ ਕਿ ਸਾਡੀ ਮਾਂ ਵੀ ਸਾਨੂੰ ਛੱਡ ਕੇ ਜਾ ਚੁੱਕੀ ਹੈ। ਸੁੱਖਾ ਆਪਣੀ ਭੈਣ ਦੀ ਗੋਦੀ ਵਿੱਚ ਸਿਰ ਰੱਖ ਕੇ ਬਹੁਤ ਰੋਂਦਾ। ਸੁੱਖਾ ਆਖਦਾ, ਮਾਫ਼ ਕਰ ਦੇ ਮੈਨੂੰ ਭੈਣ। ਸੁੱਖਾ ਕਿੰਨੀ ਦੇਰ ਆਪਣੀ ਭੈਣ ਦੀ ਗੋਦੀ ਵਿੱਚ ਸਿਰ ਰੱਖ ਬੈਠਾ ਰਹਿੰਦਾ। ਉਸ ਦੀ ਭੈਣ ਉਸ ਦਾ ਸਿਰ ਪਲੋਸਦੀ ਰਹੀ ਤੇ ਸੁੱਖੇ ਨੂੰ ਬਹੁਤ ਸਕੂਨ ਮਿਲ ਰਿਹਾ ਸੀ। ਉਸ ਨੂੰ ਇੱਦਾਂ ਲੱਗ ਰਿਹਾ ਸੀ ਕਿ ਉਹ ਆਪਣੀ ਮਾਂ ਦੀ ਗੋਦ ਵਿੱਚ ਹੁੰਦਾ।
ਉਸਦੀ ਭੈਣ ਉਸਨੂੰ ਗਲ ਨਾਲ ਲਗਾ ਲੈਂਦੀ ਤੇ ਕਹਿੰਦੀ, ਜੋ ਮੈਂ ਕਿਹਾ ਮੇਰਾ ਵੀਰ ਮੰਨੇਗਾ? ਸੁੱਖਾ ਆਖਦਾ, ਹੁਕਮ ਕਰ ਭੈਣ। ਉਹ ਕਹਿੰਦੀ, ਪੰਜਾਬ ਆਪਣੇ ਘਰ ਚਲਾ ਜਾ। ਸੁੱਖਾ ਆਖਦਾ, ਕਿਹੜਾ ਮੂੰਹ ਲੈ ਕੇ ਜਾਵਾਂ, ਕਿੱਦਾਂ ਕਰਾਂ ਸਾਹਮਣਾ ਲਾਡੀ, ਸਿਮਰਨ ਤੇ ਬਾਪੂ ਦਾ? ਪਰ ਉਹ ਭੈਣ ਦੇ ਕਹਿਣ ਤੇ ਸੀਰਤ ਨੂੰ ਵੀ ਨਾਲ ਲੈ ਕੇ ਚਲੇ ਜਾਂਦਾ। ਉਹ ਸੀਰਤ ਨੂੰ ਛੱਡੇ ਵੀ ਕਿਹਦੇ ਕੋਲ? ਸੁੱਖੇ ਦੀ ਭੈਣ ਪਿੰਡ ਕਿਸੇ ਨੂੰ ਨਾ ਦੱਸਦੀ ਕਿ ਸੁੱਖਾ ਆ ਰਿਹਾ। ਹੁਣ ਸੁੱਖਾ ਆਪਣੇ ਪਿੰਡ ਪਹੁੰਚ ਗਿਆ ਸੀ ਤੇ ਆਪਣੇ ਘਰ ਦੇ ਬਾਹਰ ਖੜ੍ਹਾ ਸੀ ਤੇ ਸੀਰਤ ਨਾਲ ਸੀ। ਸਵੇਰ ਦਾ ਵੇਲਾ ਸੀ। ਸੁੱਖਾ ਗੇਟ ਨੂੰ ਹੱਥ ਨਾਲ ਧੱਕਦਾ ਤੇ ਉਹ ਖੁੱਲ੍ਹ ਜਾਂਦਾ। ਸਾਹਮਣੇ ਉਹਦੇ ਬਾਪੂ ਜੀ ਅਖਬਾਰ ਪੜ੍ਹ ਰਹੇ ਹੁੰਦੇ ਤੇ ਲਾਡੀ ਉਹਨਾਂ ਨੂੰ ਚਾਹ ਦਾ ਕੱਪ ਫੜਾ ਰਹੀ ਸੀ। ਸੁੱਖੇ ਦਾ ਬਾਪੂ ਗੇਟ ਦੀ ਆਵਾਜ਼ ਸੁਣ ਕਹਿੰਦਾ, ਕੌਣ ਆ? ਸੁੱਖਾ ਡਰਦਾ ਡਰਦਾ ਆਖਦਾ, ਮੈਂ ਆ ਡੈਡੀ ਜੀ। ਸੁੱਖੇ ਦੀ ਆਵਾਜ਼ ਸੁਣ ਉਹਦੇ ਡੈਡੀ ਉੱਠ ਖੜ੍ਹੇ ਤੇ ਲਾਡੀ ਦੇ ਸਰੀਰ ਵਿੱਚ ਸਮਝੋ ਕੰਬਣੀ ਜਿਹੀ ਛਿੜੀ। ਸੁੱਖੇ ਦੇ ਬਾਪ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ। ਉਹ ਕਹਿੰਦਾ, ਸੁੱਖੇ, ਜਿੰਨੀ ਬੈਰੀ ਆਇਆ ਓਨੀ ਬੈਰੀ ਵਾਪਸ ਚਲਾ ਜਾ। ਸੁੱਖਾ ਆਖਦਾ, ਮੈਂ ਚਲਾ ਜਾਂਦਾ, ਪਰ ਮੈਨੂੰ ਮਾਫ਼ ਕਰ ਦਿਓ। ਸੁੱਖਾ ਆਪਣੇ ਬਾਪ ਤੇ ਲਾਡੀ ਦੇ ਅੱਗੇ ਥੱਲੇ ਬੈਠ ਕੇ ਮੁਆਫ਼ੀ ਮੰਗਦਾ ਤੇ ਰੋਂਦਾ ਰਹਿੰਦਾ। ਉਹ ਲਾਡੀ ਨੂੰ ਕਹਿੰਦਾ, ਮੈਨੂੰ ਪਤਾ ਮੇਰੀ ਗਲਤੀ ਮਾਫ਼ ਕਰਨ ਯੋਗ ਨਹੀਂ। ਸਿਮਰਨ ਜੋ ਕਿ ਅੰਦਰ ਕਾਲਜ ਜਾਣ ਨੂੰ ਤਿਆਰ ਹੋ ਰਹੀ ਸੀ, ਆਵਾਜ਼ ਸੁਣ ਬਾਹਰ ਆ ਜਾਂਦੀ। ਸੁੱਖੇ ਦਾ ਬਾਪ ਸੁੱਖੇ ਨੂੰ ਕਹਿੰਦਾ ਕਿ ਇਸ ਤੋਂ ਪਹਿਲਾਂ ਕਿ ਮੈਨੂੰ ਕੁਝ ਹੋ ਜਾਵੇ, ਚਲਾ ਜਾ ਤੂੰ। ਸੁੱਖਾ ਸੀਰਤ ਨੂੰ ਨਾਲ ਲੈ ਕੇ ਵਾਪਸ ਤੁਰ ਪੈਂਦਾ। ਲਾਡੀ ਕਹਿੰਦੀ, ਡੈਡੀ ਜੀ, ਤੁਸੀਂ ਇਹਨਾਂ ਨੂੰ ਮਾਫ਼ ਕਰ ਦਿਓ। ਉਹ ਕਹਿੰਦਾ, ਇਹ ਕੀ ਕਹਿ ਰਹੀ ਆਂ ਧੀਏ? ਲਾਡੀ ਅੱਗੇ ਹੋ ਕੇ ਉਹਨਾਂ ਨੂੰ ਰੋਕਦੀ ਹੈ ਜਾਣ ਤੋਂ। ਸੁੱਖਾ ਨਜ਼ਰਾਂ ਝੁਕਾਈ ਖੜ੍ਹਾ ਹੁੰਦਾ। ਸਿਮਰਨ ਜੋ ਸਭ ਕੁਝ ਦੇਖ ਰਹੀ ਹੁੰਦੀ, ਉਹ ਕਹਿੰਦੀ ਕਿ ਮੰਮੀ, ਤੁਸੀਂ ਚਾਹੇ ਇਹਨਾਂ ਨੂੰ ਮਾਫ਼ ਕਰ ਦਿਓ, ਪਰ ਮੈਂ ਕਦੇ ਨਹੀਂ ਕਰਾਂਗੀ। ਮੈਂ ਤੁਹਾਨੂੰ ਆਪਣੇ ਬਚਪਨ ਤੋਂ ਹੀ ਰੋਂਦੇ ਹੋਏ ਦੇਖਦੀ ਹਾਂ, ਇਹ ਸਭ ਇਹਨਾਂ ਕਰਕੇ ਹੋਇਆ। ਲਾਡੀ ਨੇ ਸੁੱਖੇ ਨੂੰ ਮਾਫ਼ ਕਰ ਦਿੱਤਾ ਤੇ ਉਸਦੀ ਬੇਟੀ ਸੀਰਤ ਨੂੰ ਵੀ ਅਪਣਾਇਆ। ਲਾਡੀ ਦਾ ਕਹਿਣਾ ਸੀ ਕਿ ਕਿਸੇ ਦੇ ਕੀਤੇ ਦੀ ਸਜ਼ਾ ਇਸ ਮਾਸੂਮ ਨੂੰ ਨਹੀਂ ਦੇਣੀ ਚਾਹੀਦੀ, ਇਹੋ ਤੇ ਬੇਕਸੂਰ ਆ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਲਾਡੀ ਨੇ ਸੁੱਖੇ ਨੂੰ ਮਾਫ਼ ਕਰ ਦਿੱਤਾ, ਕੀ ਉਹਨੇ ਠੀਕ ਕੀਤਾ ਇਸ ਤਰ੍ਹਾਂ ਕਰਕੇ? ਕਹਾਣੀ ਲਾਈਕ ਵੀ ਜ਼ਰੂਰ ਕਰਿਓ ਜੀ। ਧੰਨਵਾਦ।